ਸਤਿ ਸ਼੍ਰੀ ਅਕਾਲ ਦੋਸਤੋ, ਮੈਂ manjeet kaur। ਮੈਂ ਅੱਜ ਤੁਹਾਡੇ ਕੋਲ 6 ਕੁ ਮਹੀਨਿਆਂ ਦੀ ਗੁੜੀਆ ਦੀ, 6-7 ਮਹੀਨਿਆਂ ਦੀ ਗੁੜੀਆ ਦੀ ਫਰਾਕ ਲੈ ਕੇ ਆਈ ਹਾਂ। ਜਿਵੇਂ ਇਹਦਾ ਨਾਪ ਆਪਾਂ ਨੇ ਲਿਆ ਏ, ਇਹ ਆਪਾਂ ਨੇ 11 ਇੰਚ ਛਾਤੀ ਲਈ ਏ, 10 ਇੰਚ ਕਮਰ ਤੇ 11 ਇੰਚ ਇਹਦੀ ਹਿੱਪ ਲਈ ਏ, ਤੇ ਇਹ ਆਪਾਂ 12 ਇੰਚ ਲੈ ਲਈਏ ਨੀਚੋਂ, ਤੇ ਆਪਾਂ ਇਹਦੀ 15 ਇੰਚ ਫਿਟਿੰਗ ਲਈ, ਲੰਬਾਈ ਲਈ ਏ, ਛੋਟੀ ਜਿਹੀ ਏ। ਤੇ ਇਹਦੇ ਨਾਪ ਦੇ ਹਿਸਾਬ ਨਾਲ ਆਪਾਂ ਛੋਟੀ ਜਿਹੀ ਫਰਾਕ ਕੱਟਾਂਗੇ। ਤੇ ਆਪਾਂ ਨੇ ਕੱਪੜਾ ਬਿਲਕੁਲ ਸਿੱਧਾ ਰੱਖ ਲਿਆ ਏ। ਇਹ ਆਪਣੇ ਕੋਲ ਪੀਸ ਪਿਆ ਸੀ ਤੇ ਇਹਦੇ ਵਿੱਚ ਆਪਾਂ ਬਣਾਵਾਂਗੇ। ਤੇ ਆਪਾਂ ਇਹਦੀ 9-8 ਇੰਚ ਦੀ ਬਾਡੀ ਲਵਾਂਗੇ ਤੇ ਆਪਾਂ 9 ਇੰਚ ਲੈ ਲਾਂਗੇ, 1 ਇੰਚ ਆਪਾਂ ਐਕਸਟਰਾ ਲੈ ਲਾਂਗੇ। 9 ਇੰਚ ਦੀ ਬਾਡੀ ਲਵਾਂਗੇ ਆਪਾਂ, ਕੁੱਲ ਹੀ 9 ਇੰਚ ਦੀ। ਤੇ ਆਪਾਂ ਇਸ ਨੂੰ ਕਟਿੰਗ ਕਰ ਲੈਂਦੇ ਹਾਂ। ਇਹ ਮੈंने 4 ਤਹਿਆਂ 'ਚ ਫੋਲਡ ਕੀਤਾ ਹੋਇਆ ਕੱਪੜਾ, ਤੇ ਆਪਾਂ ਨੂੰ ਜਿੰਨਾ ਚਾਹੀਦਾ ਉਹਦੇ ਵਿੱਚੋਂ ਆਪਾਂ ਲੈ ਲਾਂਗੇ ਇਸ ਤਰ੍ਹਾਂ। ਤੇ ਹੁਣ ਆਪਾਂ ਇਸ ਦਾ ਨਾਪ ਦੇਖਦੇ ਹਾਂ ਵੀ ਆਪਣੀ ਹਿੱਪ ਕਿੰਨੀ ਹੈ। ਹਿੱਪ ਦੇ ਹਿਸਾਬ ਨਾਲ ਆਪਣੇ ਉੱਪਰੋਂ ਛਾਤੀ ਹੈਗੀ ਏ 11 ਇੰਚ। ਇਹ ਦੇਖੋ ਜੀ, ਇਹ ਲਾ ਲਈ ਆਪਾਂ ਨੇ। ਤੇ ਅੱਧਾ ਇੰਚ ਆਪਾਂ ਜਿੰਨੀ ਵੀ ਛਾਤੀ, ਅੱਧਾ ਇੰਚ ਆਪਾਂ ਨੇ ਉੱਪਰ ਰੱਖ ਲੈਣਾ, 1.5 ਇੰਚ। ਤੇ ਇਹ ਦੇਖੋ ਆਪਣੀ ਹੋ ਗਈ। ਆਪਾਂ ਪਹਿਲਾਂ ਇਸ ਨੂੰ ਕਟਿੰਗ ਕਰ ਦਾਂਗੇ। ਕਟਿੰਗ ਕਰਕੇ ਆਪਾਂ ਤੇ ਇਹਦਾ ਆਪਾਂ ਤੀਰੇ ਦਾ ਨਿਸ਼ਾਨ ਲਾਵਾਂਗੇ। ਇਹ ਤੁਸੀਂ ਜਿੰਨੀ ਵੀ ਲੈਣੀ ਹੈ ਫਿਟਿੰਗ ਇਹ ਫਰਾਕ ਦੀ, ਉਹ ਹੈਵੀ ਭਾਰੀ ਵੀ ਉਹਦੇ ਹਿਸਾਬ ਨਾਲ ਹੀ ਕੱਪੜਾ 1.5 ਇੰਚ ਐਕਸਟਰਾ ਲੈ ਲਿਓ। ਤੇ ਇਹ ਆਪਾਂ ਨੇ 4 ਇੰਚ ਤੀਰਾ ਉੱਪਰੋਂ ਲਿਆ ਏ ਤੇ 4 ਇੰਚ ਹੀ ਇੱਥੋਂ ਲਿਆ ਏ ਆਪਾਂ ਨੇ, ਤੇ ਉੱਪਰੋਂ ਵੀ ਆਪਾਂ 4 ਇੰਚ ਹੀ ਲਵਾਂਗੇ, ਇਹ ਵੱਧ ਨਹੀਂ ਲੈਣਾ। ਆਪਾਂ ਸਲੀਵਲੈਸ ਬਣਾਵਾਂਗੇ ਬਿਨਾਂ ਬਾਹਾਂ ਤੋਂ। 4 ਇੰਚ ਆਪਾਂ ਨੂੰ ਬਹੁਤ ਏ। ਇਹ ਦੇਖੋ ਜੀ, ਆਪਾਂ ਥੋੜ੍ਹਾ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਸ਼ਰਟ ਕਟਿੰਗ ਕਰਦੇ ਹਾਂ ਉਵੇਂ ਬਾਕਸ ਬਣਾ ਕੇ ਤੇ ਆਪਾਂ ਇਹਦੀ ਕਾਟ ਪਾ ਲਾਂਗੇ। ਤੇ ਇਹ ਆਪਾਂ ਜਿੰਨੀ ਫਿਟਿੰਗ ਇਹਨਾਂ ਦੀ ਬੱਚੇ ਦੀ, ਉਸ ਹਿਸਾਬ ਨਾਲ ਫਿਟਿੰਗ ਦੇ ਨਾਲ ਲੈ ਲਾਂਗੇ। ਆਪਣੀ 10 ਇੰਚ ਨੀਚੋਂ ਸੀ ਤੇ ਆਪਾਂ ਇਸ ਤਰ੍ਹਾਂ 1.5 ਇੰਚ ਆਪਾਂ ਉੱਪਰੋਂ ਰੱਖ ਲਾਂਗੇ ਤੇ 1.5 ਇੰਚ ਹੀ ਆਪਾਂ ਨੀਚੋਂ ਰੱਖ ਲਾਂਗੇ। 1.5 ਇੰਚ ਰੱਖ ਕੇ ਆਪਾਂ ਇੱਥੋਂ ਤਿਰਛੀ ਨਿਸ਼ਾਨ ਲਗਾ ਦਾਂਗੇ ਤਾਂ ਕਿ ਆਪਣਾ ਕੱਪੜਾ ਵੇਸਟ ਜਿਹਾ ਵਲਾਂ ਵਿੱਚ ਨਾ ਆਵੇ ਸਿਉਣ 'ਚ। ਤੇ ਆਪਾਂ ਇੱਥੋਂ ਗਲਾਈ ਪਾ ਕੇ ਹਲਕੀ ਜਿਹੀ ਗਲਾਈ ਪਾ ਦੇਣੀ ਹੈ ਤੇ ਇੱਥੋਂ ਆਪਾਂ ਕਟਿੰਗ ਕਰ ਦਾਂਗੇ। ਤੇ ਆਪਾਂ ਗਲੇ ਦਾ ਵੀ ਇਕੱਠਾ ਹੀ ਲੈ ਲਾਂਗੇ, 2 ਇੰਚ ਆਪਾਂ ਗਲੇ ਦਾ ਲਵਾਂਗੇ ਉੱਪਰੋਂ ਤੇ 2 ਇੰਚ ਹੀ ਆਪਾਂ ਨੀਚੇ ਨੂੰ ਲਵਾਂਗੇ। ਇਹ ਆਪਾਂ 2-2 ਇੰਚ ਦੇ ਬਾਕਸ 'ਚ ਬਣਾਵਾਂਗੇ। ਤੇ ਆਪਾਂ ਨੇ ਦੋਨਾਂ ਪੀਸਾਂ ਦਾ, ਅਗਲੇ ਪਿਛਲੇ ਦਾ ਆਪਾਂ ਨੇ ਇਕੱਠੀ ਕਾਟ ਪਾ ਲਾਂਗੇ ਇਹਦੀ।
ਇਹ ਦੇਖੋ ਜੀ, ਇਹ ਆਪਣੀ ਹੋ ਚੁੱਕੀ ਹੈ ਤੇ ਹੁਣ ਆਪਾਂ ਨੇ ਕਟਿੰਗ ਕਰ ਲਿਆ, ਦੋਨੋਂ ਸਾਈਡਾਂ ਤੋਂ ਕਾਟ ਪਾ ਲਈ ਤੇ ਹੁਣ ਆਪਾਂ ਗਲੇ ਦੀ ਕਟਿੰਗ ਕਰਾਂਗੇ। ਗਲੇ ਦੀ ਆਪਾਂ ਇਕੱਠੀ ਹੀ ਕਾਟ ਪਾ ਲੈਣੀ ਹੈ। ਇਸ ਤਰ੍ਹਾਂ ਆਪਾਂ ਗਲੇ ਦੀ ਕਾਟ ਪਾ ਕੇ ਤੇ ਆਪਾਂ ਇਹਨੂੰ ਅੱਡ ਅੱਡ ਕਰ ਲਾਂਗੇ ਦੋਨਾਂ ਪੀਸਾਂ ਨੂੰ, ਬੈਕ ਸਾਈਡ ਵਾਲਾ ਅੱਡ ਤੇ ਫਰੰਟ ਵਾਲਾ ਅੱਡ। ਤੇ ਇਹਦੇ ਵਿੱਚ ਆਪਾਂ ਛੋਟਾ ਜਿਹਾ, ਇਹ ਬੈਕ ਸਾਈਡ ਵਾਲਾ ਪੀਸ ਹੈ, ਇਹਦੇ ਵਿੱਚ ਆਪਾਂ ਕਾਟ ਪਾਵਾਂਗੇ ਛੋਟੀ ਜਿਹੀ, ਥੋੜ੍ਹਾ ਜਿਹਾ ਇੱਥੋਂ ਕਟਿੰਗ ਕਰਕੇ 2 ਕੁ ਇੰਚ ਦਾ, ਤਾਂ ਕਿ ਛੋਟੇ ਬੱਚੇ ਦਾ ਗਲਾ ਪਾਉਣਾ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਹੈ। ਇਹ ਆਪਾਂ ਇੱਥੋਂ ਕਾਟ ਪਾ ਲਈ, ਕੱਟ ਲਗਾ ਲਿਆ ਇੱਕ। ਤੇ ਆਪਾਂ ਇਹ ਬੈਕ ਸਾਈਡ ਵਾਲਾ ਸੀ, ਇਹ ਫਰੰਟ ਵਾਲਾ। ਫਰੰਟ ਤੇ ਆਪਾਂ ਥੋੜ੍ਹਾ ਜਿਹਾ ਗਲਾ ਡੀਪ ਕਰਾਂਗੇ, ਹਲਕਾ ਜਿਹਾ ਪੁਆਇੰਟ ਕੁ ਦਾ ਫਰਕ ਪਾਵਾਂਗੇ, ਅੱਧੇ ਕੁ ਇੰਚ ਦਾ, ਜਿਹੜੀ ਆਪਾਂ ਉੱਪਰੋਂ ਕਾਟ ਪਾਣੀ ਹੈ ਓਨਾ ਕੁ ਹੀ। ਇਹ ਫਰੰਟ ਤੇ ਆਪਾਂ ਉਨੀ ਕੁ ਕਾਟ ਪਾਤੀ। ਤੇ ਇਹ ਆਪਾਂ ਹੁਣ ਲਵਾਂਗੇ ਨੀਚੇ ਵਾਲੀ, ਆਪਾਂ ਜਿਹੜੀ ਫਰਾਕ ਬਣਾਵਾਂਗੇ ਉਹਦਾ ਫੇਰ ਲਵਾਂਗੇ ਆਪਾਂ। ਜਿਵੇਂ 9 ਇੰਚ ਲੈ ਲਿਆ ਇਹ ਆਪਾਂ ਨੇ, ਤੇ 9 ਇੰਚ ਦਾ ਆਪਾਂ ਨੇ ਉੱਪਰੋਂ ਕੱਢ ਕੇ ਆਪਾਂ ਨੂੰ 15 ਇੰਚ ਲੰਬਾਈ ਚਾਹੀਦੀ ਹੈ ਫਰਾਕ ਦੀ। 9 ਇੰਚ ਰੱਖ ਕੇ ਆਪਾਂ ਤੇ ਇੱਥੋਂ ਲੈ ਲਾਂਗੇ ਆਪਾਂ ਜਿੰਨੇ ਵੀ ਆਪਣੀ 15 ਇੰਚ ਤੇ ਆਊਗੀ, ਉੱਤੇ ਆਪਾਂ ਨਿਸ਼ਾਨ ਲਗਾ ਲਾਂਗੇ ਤੇ 1.5 ਕੁ ਇੰਚ ਆਪਾਂ ਐਕਸਟਰਾ ਲੈ ਲਾਂਗੇ ਇਹਦਾ। 1.5 ਕੁ ਇੰਚ ਆਪਾਂ ਐਕਸਟਰਾ ਲੈ ਕੇ ਤੇ ਇਹਨਾਂ ਨੂੰ ਵੀ ਆਪਾਂ ਉਸੇ ਤਰ੍ਹਾਂ ਹੀ ਕਟਿੰਗ ਕਰ ਦਾਂਗੇ। ਇਹ ਆਪਣੇ ਕਟਿੰਗ ਹੋ ਚੁੱਕੇ ਨੇ ਦੋਨੇ ਪੀਸ। ਇੱਥੋਂ ਆਪਾਂ ਵਿੱਚੋਂ ਕੱਪੜਾ ਕਟਿੰਗ ਕਰਕੇ ਦੋ ਪੀਸ ਅੱਡ ਅੱਡ ਕਰ ਦਾਂਗੇ। ਇਹ ਦੇਖੋ ਜੀ, ਇਹ 20 ਕੁ ਇੰਚ ਦੇ ਨਹੀਂ ਹੈਗੇ ਜੀ, ਥੋੜ੍ਹੇ ਘੱਟ ਨੇ। ਇੱਕ ਵਾਰ ਦੇ ਹੀ ਦੋਨੋਂ ਬਣਾਏ ਨੇ ਆਪਾਂ ਨੇ। ਤੇ ਇੱਥੋਂ ਆਪਾਂ ਗਲਾਈ ਕਰਾਂਗੇ, ਇੱਥੋਂ ਆਪਾਂ ਇਹਦੀ ਕਾਟ ਪਾਵਾਂਗੇ। ਰੇਬ ਕਾਟ ਵਾਸਤੇ ਚਾਹੀਦੀ ਆਪਾਂ ਨੂੰ। ਇਹ ਆਪਾਂ 1.5 ਇੰਚ ਲਵਾਂਗੇ। ਆਪਾਂ ਗਲੇ ਦੀਆਂ, ਮੋਢੇ ਦੀਆਂ ਪੱਟੀਆਂ ਵਾਸਤੇ ਆਪਾਂ ਨੂੰ ਰੇਬ ਪੱਟੀ ਚਾਹੀਦੀ ਹੈ। ਇਹ ਆਪਾਂ ਨੇ ਦੋਨੇ ਹੀ ਲੈ ਲਾਂਗੇ ਇਕੱਠੀਆਂ ਹੀ ਫੋਲਡ ਕਰਕੇ ਕੱਪੜੇ ਨੂੰ। 1.5 ਕੁ ਇੰਚ ਦੀ ਤਾਂ ਆਪਾਂ ਨੂੰ ਚਾਹੀਦੀ ਹੈ। ਇਹ ਆਪਾਂ ਨੇ ਕਟਿੰਗ ਕਰ ਲਾਂਗੇ ਤੇ ਦੋਨਾਂ ਪੀਸਾਂ ਨੂੰ ਆਪਾਂ ਅੱਡ ਅੱਡ ਕਰ ਲੈਂਦੇ ਆ ਇਸ ਤਰ੍ਹਾਂ, ਇਹਦੇ ਵਿੱਚੋਂ ਵੀ ਕਟਿੰਗ ਕਰਕੇ। ਇਹ ਆਪਾਂ ਦੋਨੋਂ ਅੱਡ ਅੱਡ ਕਰ ਲਈਆਂ। ਇਹ ਦੋਨੋਂ ਰੇਬ ਦੇ ਵਿੱਚ ਕੱਟੀਆਂ ਹੋਈਆਂ ਨੇ ਤੇ ਆਪਾਂ ਇਸ ਨੂੰ ਵੀ ਸਾਈਡ ਤੇ ਰੱਖ ਦਿੰਨੇ ਆ। ਆਪਾਂ ਪੂਰੀ ਫਰੋਕ ਦੀ ਪਹਿਲਾਂ ਸਾਰੀਆਂ ਕਾਟਾਂ ਪਾ ਲਾਂਗੇ, ਫਿਰ ਆਪਾਂ ਸਟਿਚ ਕਰਾਂਗੇ। ਤੇ ਹੁਣ ਆਪਾਂ ਨੂੰ ਝਾਲਰ ਵਾਸਤੇ ਪੱਟੀ ਚਾਹੀਦੀ ਏ ਤੇ ਇਹ ਆਪਾਂ 2.5 ਕੁ ਇੰਚ ਦੀ ਲਈ ਏ। 2.5 ਦੀ, 2.75 ਦੀ ਤੁਸੀਂ ਲੈ ਸਕਦੇ ਹੋ, ਜਿੰਨੀ ਵੀ ਝਾਲਰ ਵੱਡੀ ਬਣਾਉਣੀ ਹੋਵੇ ਤੁਸੀਂ। ਆਪਾਂ ਇਸ ਨੂੰ ਵੀ ਵਿੱਚੋਂ ਫੋਲਡ ਹੋਏਗੀ, 2.5 ਇੰਚ ਦੀ ਆਪਾਂ 1.5 1.5 ਇੰਚ ਦੀ ਰਹਿ ਜੂਗੀ।
ਇਸ ਤਰ੍ਹਾਂ ਆਪਾਂ ਨੇ ਪੱਟੀ ਲੈ ਲਈ। ਇਹ ਆਪਾਂ ਆਲੇ ਦੁਆਲੇ ਗਲੇ ਦੇ ਲਗਾਵਾਂਗੇ, ਰਾਊਂਡ ਬਲ ਪਾਵਾਂਗੇ। ਤੇ ਹੁਣ ਆਪਾਂ ਤਿਆਰ ਕਰਦੇ ਹਾਂ ਮਸ਼ੀਨ ਤੇ। ਇਹ ਆਪਾਂ ਜਿਹੜੀ ਵਿੱਚ ਪੱਟੀ ਰੱਖੀ ਸੀ, ਕੱਟ ਪਾਇਆ ਸੀ ਆਪਾਂ, ਉਹਨੂੰ ਆਪਾਂ ਵਿੱਚ ਕੱਪੜਾ ਰੱਖ ਕੇ ਲਗਾ ਲਿਆ। ਤੇ ਇੱਥੋਂ ਵੀ ਆਪਾਂ ਵਿਚਲੇ ਪੀਸ ਦੀ ਵੀ ਆਪਾਂ ਕਟਿੰਗ ਕਰਕੇ ਇਸ ਤਰ੍ਹਾਂ, ਤੇ ਆਪਾਂ ਦੂਸਰੇ ਪਾਸੇ ਉਲਟੇ ਪਾਸੇ ਫੋਲਡ ਕਰ ਦਾਂਗੇ। ਆਪਾਂ ਇਸ ਨੂੰ ਅੰਦਰ ਨੂੰ ਲੈ ਜਾਵਾਂਗੇ ਇਸ ਨੂੰ ਇਸ ਤਰ੍ਹਾਂ ਅੰਦਰ ਨੂੰ ਲਿਜਾ ਕੇ, ਤੇ ਇੱਥੇ ਇੱਕ ਆਪਾਂ ਬਰੀਕ ਵਖੇ ਨਾਲ ਸਿਉਣ ਲਗਾ ਲੈਣੀ। ਤੁਹਾਨੂੰ ਮੈਂ ਬਿਲਕੁਲ ਪ੍ਰੋਪਰ ਫਰਾਕ ਦੀ ਕਟਿੰਗ ਸਿਖਾ ਰਹੀ ਹਾਂ, ਸਿਉਣ ਮਾਰਨੀ ਤੇ ਕਟਿੰਗ ਵੀ ਤੁਸੀਂ ਬਿਲਕੁਲ ਆਸਾਨ ਤਰੀਕੇ ਨਾਲ। ਇਹ ਇੱਕ ਇੱਕ ਪੁਆਇੰਟ ਮੈंने ਕੁਛ ਨਹੀਂ ਕੱਟਿਆ, ਇਹ ਸਾਰਾ ਪੁਆਇੰਟ ਦੱਸ ਰਹੀ ਹਾਂ ਤੁਹਾਨੂੰ ਕਿਵੇਂ ਕਿਵੇਂ ਆਪਾਂ ਲਗਾਉਣਾ ਹੈ। ਤੇ ਇਹ ਹੁਣ ਆਪਾਂ ਮੋਢੇ ਲਾਵਾਂਗੇ ਦੋਨੋਂ ਇਸ ਤਰ੍ਹਾਂ। ਮੇਰੀ ਕੋਸ਼ਿਸ਼ ਇਹੀ ਹੈ ਕਿ ਮੈਂ ਪ੍ਰੋਪਰ ਪੂਰੀ ਦੱਸਾਂ ਵੀ ਕਿਸ ਤਰ੍ਹਾਂ ਬਣੀ ਹੈ। ਤੇ ਆਪਾਂ ਇਸ ਨੂੰ ਸਿੱਧਾ ਕਰਕੇ ਉੱਪਰੋਂ ਦਬਵੀਂ ਸਿਉਣ ਲਗਾ ਲਾਂਗੇ। ਤੇ ਹੁਣ ਇਹ ਜਿਹੜੀ ਪੱਟੀ ਬਣਾਈ ਸੀ ਆਪਾਂ ਨੇ ਰੇਪ, ਇਹਨੂੰ ਆਪਾਂ ਨੇ ਡਬਲ ਨਹੀਂ ਕਰਨਾ, ਇਹਨੂੰ ਆਪਾਂ ਨੂੰ ਐਵੇਂ ਸੀ ਸਿੰਗਲ ਰੱਖਣਾ ਹੈ। ਇਹ ਆਪਾਂ ਕਟਿੰਗ ਕਰ ਲਾਂਗੇ ਬਰਾਬਰ ਕਰਕੇ, ਤੇ ਆਪਾਂ ਇਸ ਨੂੰ ਸਿੰਗਲ ਹੀ ਰੱਖਣਾ ਹੈ। ਪੈਰ ਪੈਰ ਦੀ ਸਿਉਣ ਆਪਾਂ ਨੇ ਲਗਾ ਲੈਣੀ ਆਲੇ ਦੁਆਲੇ। ਇਸ ਤਰ੍ਹਾਂ ਆਪਾਂ ਪੈਰ ਪੈਰ ਦੀ ਸਿਉਣ ਲਾ ਲੈਂਦੇ ਹਾਂ। ਤੇ ਹੁਣ ਆਪਾਂ ਇਹਨੂੰ ਕਟਿੰਗ ਕਰਕੇ ਫਾਲਤੂ ਕੱਪੜੇ ਨੂੰ ਤੇ ਛੋਟੇ ਛੋਟੇ ਜਿਹੇ ਕੱਟ ਪਾ ਲਾਂਗੇ ਵਿੱਚ। ਉੱਪਰੋਂ ਆਪਾਂ ਥੋੜ੍ਹਾ ਜਿਹਾ ਇਹਨੂੰ ਹੱਥ ਨਾਲ ਪ੍ਰੈਸ ਜਿਹਾ ਕਰ ਦਾਂਗੇ ਤਾਂ ਕਿ ਸਿਉਣ ਆਪਣੀ ਪ੍ਰੋਪਰ ਲੱਗੇ, ਬਲ ਨਾ ਪਵੇ ਵਿੱਚ ਇਸ ਤਰ੍ਹਾਂ। ਤੇ ਹੁਣ ਆਪਾਂ ਇਸ ਨੂੰ ਉਲਟਾ ਪਾਸਾ ਕਰਕੇ ਇਹਨੂੰ ਹਲਕੇ ਜਿਹੇ ਹੱਥਾਂ ਨਾਲ ਅੰਦਰ ਨੂੰ ਦੱਬ ਦਾਂਗੇ। ਤੇ ਇਹ ਆਪਾਂ ਸਿਉਣ ਦੇ ਉੱਤੇ ਨਹੀਂ ਲਿਆਉਣਾ, ਇਹ ਆਪਾਂ ਨੇ ਸਾਈਡ ਤੇ ਹੀ ਸਿਉਣ ਲਗਾਉਣੀ ਹੈ ਤਾਂ ਕਿ ਆਪਣੀ ਰੇਪ ਪੱਟੀ ਤੇ ਸਫਾਈ ਆ ਸਕੇ। ਤੇ ਹੁਣ ਆਪਾਂ ਇਸ ਨੂੰ ਸਿੱਧੇ ਪਾਸੇ ਕਰਕੇ ਜਿਵੇਂ ਆਪਾਂ ਗਲਾ ਫੋਲਡ ਕਰਦੇ ਹੁੰਦੇ ਆ, ਉਸੇ ਤਰ੍ਹਾਂ ਆਪਾਂ ਇਸ ਨੂੰ ਬਾਹਰ ਨੂੰ ਕੱਢ ਦੇਣਾ, ਹਲਕੀ ਜਿਹੀ ਪਾਈਪਿੰਗ ਵਾਂਗੂ ਬਾਹਰ ਨੂੰ ਕੱਢ ਦੇਣਾ ਹੈ। ਇਹਦੇ ਬਿਲਕੁਲ ਨਾਲ ਨਹੀਂ ਸਿਉਣ ਲਗਾਉਣੀ, ਬਿਲਕੁਲ ਅੰਦਰ ਜੇ ਨਹੀਂ ਲੈ ਕੇ ਜਾਣਾ, ਇਹਨੂੰ ਪਾਈਪਿੰਗ ਵਾਂਗੂ ਆਪਾਂ ਬਾਹਰ ਕੱਢਾਂਗੇ, ਥੋੜ੍ਹੀ ਜਿਹੀ ਮੋਟੀ ਪਾਈਪਿੰਗ ਵਾਂਗੂ। ਇਸ ਤਰ੍ਹਾਂ ਆਪਾਂ ਕੱਢ ਕੇ ਤੇ ਦੂਸਰੀ ਸਾਈਡ ਤੇ ਵੀ ਆਪਾਂ ਇਸੇ ਤਰ੍ਹਾਂ ਹੀ ਲਗਾ ਲੈਂਦੇ ਹਾਂ। ਦੋਨੋਂ ਪਾਸੇ ਆਪਾਂ ਲਗਾ ਕੇ, ਇਹ ਦੇਖੋ ਜੀ, ਇਸ ਤਰ੍ਹਾਂ ਬਣੂਗਾ ਆਪਣਾ। ਤੇ ਆਪਾਂ ਦੂਸਰੀ ਸਾਈਡ ਤੇ ਵੀ ਲਗਾ ਲੈਂਦੇ ਹਾਂ ਆਪਾਂ ਇੱਧਰ ਵੀ।
ਆਪਣੇ ਦੋਨੋਂ ਪਾਸੇ ਲੱਗ ਚੁੱਕਿਆ ਏ ਤੇ ਆਪਣੀ ਹੁਣ ਉੱਪਰਲੀ ਬਾਡੀ ਤਿਆਰ ਏ। ਤੇ ਇਹਦੀ ਆਪਾਂ ਹੁਣ ਉੱਪਰਲੀ ਪੱਟੀ ਬਣਾਵਾਂਗੇ, ਜਿਹੜੀ ਉੱਪਰ ਆਪਾਂ ਗਲੇ ਤੇ ਗੋਲ ਸਰਕਲ ਲਗਾਵਾਂਗੇ, ਆਪਾਂ ਵਲ ਪਾਵਾਂਗੇ। ਤੇ ਇਹ ਆਪਾਂ ਜਿਹੜੀ ਆਪਾਂ ਨੇ 2.5 ਇੰਚ ਦੀ ਪੱਟੀ ਲਈ ਸੀ, ਤੇ ਉਹਦੇ ਆਪਾਂ ਛੋਟੇ ਛੋਟੇ ਜਿਹੇ ਵਲ ਪਾ ਰਹੇ ਹਾਂ, ਬਿਲਕੁਲ ਇੱਕ ਸਾਰ ਹੀ ਪਾਣੇ ਨੇ ਵਲ। ਇਹ ਬਾਹਲੀ ਵੱਡੀ ਵੀਡੀਓ ਬਣਦੀ ਸੀ ਤਾਂ ਥੋੜ੍ਹਾ ਜਿਹਾ ਮੈਂਨੇ ਕੱਟ ਕਰਤਾ। ਇਸੇ ਤਰ੍ਹਾਂ ਹੀ ਤੁਸੀਂ ਸਾਰੀ ਪੱਟੀ ਬਣਾ ਲੈਣੀ ਆਲੇ ਦੁਆਲੇ, 26-27 ਇੰਚ ਦੀ ਬਣਾ ਲਿਓ ਗਲੇ ਦੇ ਹਿਸਾਬ ਨਾਲ, ਕਿੰਨੇ ਇੰਚ ਦਾ ਗਲਾ ਹੈ। ਵਲ ਪਾ ਕੇ ਬਿਨਾਂ ਵਲਾਂ ਤੋਂ 26-27 ਇੰਚ ਦੀ ਲੈ ਲਿਓ। ਇਹ ਆਪਣੇ ਹੋ ਚੁੱਕੀ ਏ ਤਿਆਰ। ਇੱਕ ਸਾਰ ਵਲ ਪਾਓਗੇ ਤਾਂ ਥੋੜ੍ਹੀ ਜਿਹੀ ਜ਼ਿਆਦਾ ਸਫਾਈ ਆਊਗੀ। ਆਪਾਂ ਇਹਦਾ ਕੱਪੜਾ ਕੱਟ ਦਿੰਨੇ ਆ ਫਾਲਤੂ, ਇਹ ਆਪਾਂ ਕਟਿੰਗ ਕਰਕੇ। ਤੇ ਆਪਾਂ ਹੁਣ ਗਲੇ ਜਿਹੜਾ ਆਪਣੀ ਕਮੀਜ਼ ਬਣਾਇਆ ਸੀ ਬਲਾਊਜ਼, ਉਹਦੀ ਆਪਾਂ ਉਲਟੀ ਸਾਈਡ ਰੱਖਣੀ ਹੈ, ਸਿੱਧੇ ਪਾਸੇ ਨਹੀਂ ਰੱਖਣੀ। ਉਲਟੀ ਸਾਈਡ ਤੇ ਰੱਖ ਕੇ ਆਪਾਂ ਸਿਉਣ ਆਲੇ ਦੁਆਲੇ ਲਗਾ ਲੈਣੀ ਹੈ। ਜਿਹੜਾ ਪਾਸਾ ਆਪਾਂ ਨੇ ਕੱਟ ਸੀ ਉੱਥੋਂ ਸ਼ੁਰੂ ਕਰਕੇ ਦੂਜੇ ਪਾਸੇ ਵੀ ਕੱਟ ਤੇ ਹੀ ਖਤਮ ਕਰਨੀ ਇਹ ਪੱਟੀ। ਇਸ ਤਰ੍ਹਾਂ ਲੈ ਆਉਣੀ ਆਪਾਂ ਨੇ। ਤੇ ਜੇ ਆਪਣਾ ਥੋੜ੍ਹਾ ਜਿਹਾ ਵੱਧ ਤੇ ਉਹਨੂੰ ਆਪਾਂ ਕਟਿੰਗ ਕਰਕੇ ਇਸ ਤਰ੍ਹਾਂ ਉਧੇੜ ਕੇ ਆਪਾਂ ਤੇ ਆਪਾਂ ਅੰਦਰ ਨੂੰ ਹੀ ਫੋਲਡ ਕਰ ਦਾਂਗੇ ਇਸ ਤਰ੍ਹਾਂ। ਤੇ ਹੁਣ ਆਪਾਂ ਇਹਦੇ ਛੋਟੇ ਛੋਟੇ ਜਿਹੇ ਕੱਟ ਪਾ ਲਾਂਗੇ ਤਾਂ ਕਿ ਆਪਣੇ ਗਲੇ ਵਿੱਚ ਵਲ ਨਾ ਪਵੇ ਤੇ ਬੜੀ ਹੀ ਪਿਆਰੀ ਫਰਾਕ ਬਣਦੀ। ਹੁਣ ਆਪਾਂ ਇਹਨੂੰ ਸਿੱਧੇ ਪਾਸੇ ਨੂੰ ਮੋੜ ਲੈਣਾ ਹੈ। ਇਸ ਤਰ੍ਹਾਂ ਸਿੱਧੇ ਪਾਸੇ ਨੂੰ ਮੋੜ ਕੇ ਆਪਾਂ ਨੇ, ਤੇ ਇਹ ਆਪਾਂ ਨੇ ਥੋੜ੍ਹੀ ਜਿਹੀ ਪੈਰ ਪੈਰ ਦੇ ਬਿਲਕੁਲ ਨਾਲ ਨਹੀਂ ਸਿਉਣ ਲਾਣੀ ਆਪਾਂ ਨੇ, ਇਹ ਪੈਰ ਪੈਰ ਦੀ ਸਿਉਣ ਲਾਣੀ ਆਪਾਂ ਨੇ ਅੰਦਰ ਨੂੰ। ਇਹ ਸੋਹਣੀ ਲੱਗੂਗੀ, ਪੈਰ ਪੈਰ ਦੀ ਬਿਲਕੁਲ ਰੱਖਣੀ ਹੈ, ਬਿਲਕੁਲ ਨਾਲ ਜਮੀ ਕੋਰਨਰ ਤੇ ਨਹੀਂ ਲਾਣੀ ਇਹ। ਇਹ ਪੈਰ ਪੈਰ ਦੀ ਰੱਖ ਕੇ ਆਪਾਂ ਉੱਪਰ ਨੂੰ ਰੱਖ ਕੇ ਆਪਾਂ ਰਾਊਂਡ ਸਿਉਣ ਲਾ ਦਿੰਦੇ ਆ ਸਾਰੇ ਗਲੇ ਤੇ ਆਲੇ ਦੁਆਲੇ। ਮਿਹਨਤ ਬਹੁਤ ਲੱਗਦੀ ਹੈ ਭਾਈ ਬਣਾਉਣ ਤੇ। ਤੇ ਇਹ ਦੇਖੋ ਜੀ, ਆਪਣੀ ਆਲੇ ਦੁਆਲੇ ਆਪਾਂ ਨੇ ਲਗਾ ਲਈ ਤੇ ਆਪਾਂ ਉੱਥੋਂ ਹੀ ਖਤਮ ਕਰ ਦਾਂਗੇ ਜਿੱਥੋਂ ਆਪਾਂ ਨੇ ਸ਼ੁਰੂ ਕੀਤੀ ਸੀ ਦੂਸਰੀ ਸਾਈਡ ਤੋਂ, ਇਸ ਤਰ੍ਹਾਂ। ਇੱਥੇ ਲਓ ਜੀ, ਆਪਣੇ ਉੱਪਰਲਾ ਬਿਲਕੁਲ ਤਿਆਰ ਹੈ ਗਲਾ ਤੇ ਬਹੁਤ ਹੀ ਪਿਆਰਾ ਲੱਗ ਰਿਹਾ ਹੈ ਤੇ ਸਫਾਈ ਨਾਲ ਵੀ। ਇਹ ਦੇਖੋ, 6 ਕੁ ਮਹੀਨੇ ਦੀ ਗੁੜੀਆ ਹੈ ਜੀ, ਸਾਡੀ ਕਜ਼ਨ ਚੋਂ ਹੀ ਹੈ, ਰਿਸ਼ਤੇਦਾਰੀ ਚੋਂ ਹੀ ਹੈ। ਉਹਦੀ ਫਰਾਕ ਬਣਾਈ ਹੈ, ਅਸੀਂ ਬਾਹਰ ਭੇਜਣੀ ਸੀ ਬੱਚੇ ਨੂੰ।
ਉਹਦੀ ਫਰਾਕ ਬਣਾ ਕੇ ਤਿਆਰ ਕੀਤੀ ਹੈ। ਤੇ ਇਹ ਆਪਣੀ ਪੱਟੀ ਬਣ ਚੁੱਕੀ ਹੈ ਸਾਰਾ ਸ਼ਰਟ ਉੱਪਰਲੀ। ਹੁਣ ਆਪਾਂ ਜਿਹੜੇ ਨੀਚੇ ਵਲ ਲਾਣੇ ਨੇ ਆਪਾਂ ਨੇ, ਉਹ ਲੈਣੇ ਆ। ਆਪਾਂ ਪਾਣੇ ਛੋਟੇ ਛੋਟੇ ਜਿਹੇ ਵਲ ਪਾਣੇ ਨੇ ਬਿਲਕੁਲ। ਇਹ ਕੋਈ ਮੈਂ ਪਿੰਨ ਦੀ ਜਾਂ ਪੱਗ ਪਿੰਨ ਦੀ ਮਦਦ ਨਾਲ ਛੋਟੇ ਛੋਟੇ ਜਿਹੇ ਵਲ ਇੱਕ ਸਾਰ ਪਾ ਰਹੀ ਹਾਂ। ਬਿਲਕੁਲ ਇੱਕ ਸਾਰ ਪਾਓਗੇ, ਇਹਦੇ ਨਾਲ ਆਪਣੇ ਵਾਲ ਸੋਹਣੇ ਤੇ ਸਫਾਈ ਨਾਲ ਪੈ ਜਾਂਦੇ ਨੇ, ਇੱਕ ਸਾਰ ਪੈ ਜਾਂਦੇ ਨੇ। ਮੈਂ ਜ਼ਿਆਦਾਤਰ ਵਾਲ ਜੇ ਫਰਾਕ 'ਚ ਪਾਣੇ ਹੋਣ ਤਾਂ ਮੈਂ ਇਹਦੇ ਨਾਲ ਹੀ ਪਾਉਂਦੀ ਹਾਂ, ਮੈਨੂੰ ਸੌਖੇ ਵੀ ਲੱਗਦੇ ਨੇ ਤੇ ਇੱਕ ਸਾਰ ਵੀ ਪੈਂਦੇ ਨੇ। ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ। ਇਹ ਆਪਾਂ ਨੇ ਜਿੰਨੀ ਆਪਣੀ ਫਰਾਕ ਦੀ ਨੀਚੋਂ ਘੇਰ ਸੀ, 10 ਇੰਚ ਆਪਣੀ ਕਮਰ ਸੀ, ਤੇ ਇਹ ਆਪਾਂ 12 ਕੁ ਇੰਚ ਲੈ ਲਾਂਗੇ, ਵਲ ਪਾ ਲਾਂਗੇ। ਇਹ ਦੇਖੋ ਜੀ, ਇਹ 10 ਇੰਚ ਸੀ ਆਪਣੀ, 2 ਇੰਚ ਆਪਣੀ ਵੱਧ ਪੈ ਗਈ, 12 ਕੁ ਇੰਚ ਦੇ ਪੈ ਗਏ। ਤੇ ਦੋਨੋਂ ਪਾਸੇ ਆਪਾਂ 12-12 ਇੰਚ ਦੇ ਵਲ ਪਾ ਲੈਣੇ ਨੇ। ਤੇ ਹੁਣ ਆਪਾਂ ਨੇ ਕਮੀਜ਼ ਰੱਖ ਲੈਣਾ ਹੈ ਸਿੱਧਾ ਤੇ ਉਹਦੇ ਉੱਤੇ ਰੱਖ ਲੈਣੇ ਨੇ ਇਸ ਤਰ੍ਹਾਂ। ਤੇ ਉੱਤੇ ਆਪਾਂ ਜਿਹੜੀ ਸਿਉਣ ਲਾਈ ਸੀ ਆਪਾਂ ਨੇ ਵਲਾਂ ਵਾਲੀ, ਉਹਦੇ ਉੱਤੇ ਹੀ ਸਿਉਣ ਲਾਣੀ ਹੈ, ਆਪਣੀ ਸਿਉਣ ਨਾ ਦਿਖੇ ਜਿਹੜੀ ਦੂਸਰੀ ਸਿਉਣ। ਇਸ ਤਰ੍ਹਾਂ ਆਪਾਂ ਦੋਨੋਂ ਪੀਸਾਂ ਦੇ ਉੱਤੇ ਇਕੱਠੀ ਹੀ ਸਿਉਣ ਲਾ ਲਾਂਗੇ। ਜੇ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਮੈਨੂੰ ਸਪੋਰਟ ਜ਼ਰੂਰ ਕਰਿਓ। ਇਹ ਦੇਖੋ ਜੀ, ਆਪਾਂ ਨੇ ਲਗਾ ਲਈਆਂ ਤੇ ਹੁਣ ਆਪਾਂ ਇਹਨੂੰ ਸਿੱਧੇ ਪਾਸੇ ਕਰਕੇ ਦੱਬਵੀਂ ਸਿਉਣ ਲਾ ਲਾਂਗੇ ਇਸ ਤਰ੍ਹਾਂ। ਲਓ ਜੀ, ਆਪਣੀ ਫਰਾਕ ਤਿਆਰ ਹੈ। ਹੁਣ ਆਪਾਂ ਇਹਦੀ ਫਿਟਿੰਗ 'ਚ ਮਾਰ ਦਿੰਦੇ ਹਾਂ। ਜਿੰਨੀ ਤੁਹਾਡੀ ਫਿਟਿੰਗ ਹੋਵੇ ਉਨੀ ਤੁਸੀਂ ਕਰ ਲਓ। ਤੇ ਨੀਚੋਂ ਤਾਂ ਆਪਣੀ ਓਪਨ ਹੀ ਹੁੰਦੀ ਹੈ। ਆਪਾਂ ਨੇ ਦੋਨੋਂ ਪਾਸੇ ਫਿਟਿੰਗ ਦੀ ਸਿਉਣ ਮਾਰ ਲਈ ਤੇ ਹੁਣ ਆਪਾਂ ਨੀਚੇ ਵਾਲਾ ਘੇਰਾ ਇੱਕ ਵਾਰੀ ਚੋਂ ਫਿਰ ਦੋ ਵਾਰ ਫੋਲਡ ਕਰਕੇ, ਜੇ ਆਪਣੀ ਅਮਰੇਲਾ ਹੋਵੇ ਤਾਂ ਸਿੰਗਲ ਪੱਟੀ ਪਹਿਲਾਂ ਲਾਣੀ ਪੈਂਦੀ ਸਿਉਣ, ਫਿਰ ਦੁਬਾਰਾ ਲਿਆ ਕੇ ਰਾਊਂਡ ਫਿਰ ਡਬਲ ਲਾਣੀ ਪੈਂਦੀ। ਇਹ ਆਪਣੀ ਅਮਰੇਲਾ ਨਹੀਂ ਸੀ ਹੈਗੀ, ਦੂਸਰੀ ਸੀ, ਸਿੰਪਲ ਸੀ। ਤੇ ਇਹਦੇ ਆਪਾਂ ਨੇ ਵੈਸੇ ਹੀ ਡਬਲ ਦੇ ਵਿੱਚ ਫੋਲਡ ਕਰਕੇ ਸਿਉਣ ਬਰੀਕ ਜਿਹੇ ਵਖੇ ਨਾਲ ਲਗਾ ਦਾਂਗੇ ਆਲੇ ਦੁਆਲੇ ਰਾਊਂਡ ਸਿਉਣ। ਇਸ ਤਰ੍ਹਾਂ ਆਪਾਂ ਸਾਰੇ ਲਗਾ ਲਈ। ਤੇ ਮੈਨੂੰ ਪਲੀਜ਼ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ ਤੇ ਦੱਸਿਆ ਕਰੋ ਜੀ ਮੇਰੀ ਵੀਡੀਓ ਦੇ ਵਿੱਚ ਕੋਈ ਕਮੀ ਹੈ ਤੇ ਤਾਂ ਦੱਸਿਆ ਕਰੋ, ਜੇ ਨਹੀਂ ਕਮੀ ਤੇ ਤਾਂ ਵੀ ਦੱਸ ਦਿਆ ਕਰੋ। ਧੰਨਵਾਦ ਜੀ ਤੁਹਾਡਾ। ਤੇ ਕਿਵੇਂ ਲੱਗੀ ਆਪਣੀ ਛੋਟੇ ਜਿਹੇ ਬੱਚੇ ਦੀ ਫਰਾਕ? ਇਹ ਦੇਖੋ ਜੀ, ਵਲ ਦੋਨੋਂ ਪਾਸੇ ਇਕੁਅਲ ਪਏ ਨੇ, ਬਿਲਕੁਲ ਬਰਾਬਰ ਵਲ ਪਏ ਨੇ, ਉਹਦੇ ਨਾਲ ਹੀ ਪਾਏ ਨੇ ਮੈਂ ਪਿੰਨ ਨਾਲ, ਪੱਗ ਪਿੰਨ ਨਾਲ। ਜੇ ਆਪਾਂ ਵੱਧ ਘੱਟ ਪੈ ਜਾਂਦੇ ਨੇ। ਤੇ ਕਿਵੇਂ ਲੱਗੀ? ਧੰਨਵਾਦ ਜੀ ਤੁਹਾਡਾ। ਵਧੀਆ ਲੱਗੀ ਤਾਂ ਲਾਈਕ।